वगैरह 32 एमएलए संपर्क में हैं।
ਉਹ ਪ੍ਰਤਾਪ ਬਾਜਵਾ ਘਰ ਰੋਟੀ ਖਾਣ ਡਿਆ ਉਬਲੇ ਆਂਡਿਆਂ ਨਾਲ, ਤੁਸੀਂ ਖਾਓ ਜਾ ਕੇ। ਉਹ ਇਸੇ ਖੁਸ਼ੀ 'ਚ ਉਹਨੂੰ ਅੱਜ ਉਬਲੇ ਆਂਡੇ ਮਿਲੇ ਘਰੋਂ।
सर, क्या बोलना चाहेंगे जो आरोप लग रहे हैं अभी कितने एमएलए कांटेक्ट में है?
ਉਹ ਕੁਛ ਨਹੀਂ ਹੈ, ਕੁਛ ਨਹੀਂ ਯਾਰ, ਅਸੀਂ ਸਭ ਇੱਕ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ, ਭਗਵੰਤ ਮਾਨ ਜੀ ਦੇ ਨਾਲ ਆ। ਇਹੋ ਜਿਹੇ 20 ਬਾਜਵੇ ਆਏ, 20 ਗਏ, ਕੁਛ ਨਹੀਂ ਗੱਲ ਯਾਰ।
जिस तरह से कह रहे हैं अभी कितने लोग कांटेक्ट में है, जल्दी आ जाएंगे पार्टी में।
ਉਹ ਸਵੇਰੇ ਪੁੱਛ ਲਾਂਗੇ ਉਹਨੂੰ ਵੀ ਕਿਹੜੇ ਆ, ਲਿਆ ਦੱਸ ਬਈ।
बट आपने फाइनल क्या
ਉਹ ਕੋਈ ਬਾਤ ਨਹੀਂ, ਉਹ ਜ਼ੀਰੋ ਆਵਰ ਤੇ ਉਹਨਾਂ ਨੇ ਉਠਾਇਆ, ਉਹਦਾ ਜਵਾਬ ਸਰਕਾਰ ਦੇ ਦੂ।
ਮੰਤਰੀ ਦਾ ਵੀ ਦਾਅਵਾ ਕਰ ਰਿਹਾ ਕਿ ਮੰਤਰੀ ਵੀ ਜਾ ਰਹੇ।
ਉਹ ਸਰ ਕੋਈ ਸਵੇਰੇ ਪੁੱਛ ਲਾਂਗੇ ਕਿਹੜਾ ਮੰਤਰੀ, ਕਿਹੜਾ ਐਮਐਲਏ। ਬਸ ਜੀ ਬਸ, ਦਾਦਾ ਦੇ ਦਿੱਤਾ, ਬਹੁਤ ਦੇ
ਅੱਜ ਤੱਕ ਵਾਲੇ ਨੇ।
इंडिया टुडे की रिपोर्ट, एक इंडिया एक बाइट, एक इंडिया टुडे की रिपोर्ट वगैरह 32 एमएलए संपर्क में हैं।
ਬਸ ਯਾਰ ਹੋ ਗਿਆ। ਉਹ ਪ੍ਰਤਾਪ ਬਾਜਵਾ ਘਰ ਰੋਟੀ ਖਾਣ ਡਿਆ ਉਬਲੇ ਆਂਡਿਆਂ ਨਾਲ, ਤੁਸੀਂ ਖਾਓ ਜਾ ਕੇ। ਉਹ ਇਸੇ ਖੁਸ਼ੀ 'ਚ ਉਹਨੂੰ ਅੱਜ ਉਬਲੇ ਆਂਡੇ ਮਿਲੇ ਘਰੋਂ।
सर, क्या बोलना चाहेंगे जो आरोप लग रहे हैं अभी कितने एमएलए कांटेक्ट में है?
ਉਹ ਕੁਛ ਨਹੀਂ ਹੈ, ਕੁਛ ਨਹੀਂ ਯਾਰ, ਅਸੀਂ ਸਭ ਇੱਕ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ, ਭਗਵੰਤ ਮਾਨ ਜੀ ਦੇ ਨਾਲ ਆ। ਇਹੋ ਜਿਹੇ 20 ਬਾਜਵੇ ਆਏ, 20 ਗਏ, ਕੁਛ ਨਹੀਂ ਗੱਲ ਯਾਰ।
जिस तरह से कह रहे हैं अभी कितने लोग कांटेक्ट में है, जल्दी आ जाएंगे पार्टी में।
ਉਹ ਸਵੇਰੇ ਪੁੱਛ ਲਾਂਗੇ ਉਹਨੂੰ ਵੀ ਕਿਹੜੇ ਆ, ਲਿਆ ਦੱਸ ਬਈ।
बट आपने फाइनल क्या
ਉਹ ਕੋਈ ਬਾਤ ਨਹੀਂ, ਉਹ ਜ਼ੀਰੋ ਆਵਰ ਤੇ ਉਹਨਾਂ ਨੇ ਉਠਾਇਆ, ਉਹਦਾ ਜਵਾਬ ਸਰਕਾਰ ਦੇ ਦੂ।
ਮੰਤਰੀ ਦਾ ਵੀ ਦਾਅਵਾ ਕਰ ਰਿਹਾ ਕਿ ਮੰਤਰੀ ਵੀ ਜਾ ਰਹੇ।
ਉਹ ਸਰ ਕੋਈ ਸਵੇਰੇ ਪੁੱਛ ਲਾਂਗੇ ਕਿਹੜਾ ਮੰਤਰੀ, ਕਿਹੜਾ ਐਮਐਲਏ। ਬਸ ਜੀ ਬਸ, ਦਾਦਾ ਦੇ ਦਿੱਤਾ, ਬਹੁਤ ਦੇ
ਅੱਜ ਤੱਕ ਵਾਲੇ ਨੇ।
इंडिया टुडे की रिपोर्ट, एक इंडिया एक बाइट, एक इंडिया टुडे की रिपोर्ट वगैरह 32 एमएलए संपर्क में हैं।
ਬਸ ਯਾਰ ਹੋ ਗਿਆ। ਉਹ ਪ੍ਰਤਾਪ ਬਾਜਵਾ ਘਰ ਰੋਟੀ ਖਾਣ ਡਿਆ ਉਬਲੇ ਆਂਡਿਆਂ ਨਾਲ, ਤੁਸੀਂ ਖਾਓ ਜਾ ਕੇ। ਉਹ ਇਸੇ ਖੁਸ਼ੀ 'ਚ ਉਹਨੂੰ ਅੱਜ ਉਬਲੇ ਆਂਡੇ ਮਿਲੇ ਘਰੋਂ।
सर, क्या बोलना चाहेंगे जो आरोप लग रहे हैं अभी कितने एमएलए कांटेक्ट में है?
ਉਹ ਕੁਛ ਨਹੀਂ ਹੈ, ਕੁਛ ਨਹੀਂ ਯਾਰ, ਅਸੀਂ ਸਭ ਇੱਕ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ, ਭਗਵੰਤ ਮਾਨ ਜੀ ਦੇ ਨਾਲ ਆ। ਇਹੋ ਜਿਹੇ 20 ਬਾਜਵੇ ਆਏ, 20 ਗਏ, ਕੁਛ ਨਹੀਂ ਗੱਲ ਯਾਰ।
जिस तरह से कह रहे हैं अभी कितने लोग कांटेक्ट में है, जल्दी आ जाएंगे पार्टी में।
ਉਹ ਸਵੇਰੇ ਪੁੱਛ ਲਾਂਗੇ ਉਹਨੂੰ ਵੀ ਕਿਹੜੇ ਆ, ਲਿਆ ਦੱਸ ਬਈ।
बट आपने फाइनल क्या
ਉਹ ਕੋਈ ਬਾਤ ਨਹੀਂ, ਉਹ ਜ਼ੀਰੋ ਆਵਰ ਤੇ ਉਹਨਾਂ ਨੇ ਉਠਾਇਆ, ਉਹਦਾ ਜਵਾਬ ਸਰਕਾਰ ਦੇ ਦੂ।
ਮੰਤਰੀ ਦਾ ਵੀ ਦਾਅਵਾ ਕਰ ਰਿਹਾ ਕਿ ਮੰਤਰੀ ਵੀ ਜਾ ਰਹੇ।
ਉਹ ਸਰ ਕੋਈ ਸਵੇਰੇ ਪੁੱਛ ਲਾਂਗੇ ਕਿਹੜਾ ਮੰਤਰੀ, ਕਿਹੜਾ ਐਮਐਲਏ। ਬਸ ਜੀ ਬਸ, ਦਾਦਾ ਦੇ ਦਿੱਤਾ, ਬਹੁਤ ਦੇ
ਅੱਜ ਤੱਕ ਵਾਲੇ ਨੇ।
इंडिया टुडे की रिपोर्ट, एक इंडिया एक बाइट, एक इंडिया टुडे की रिपोर्ट वगैरह 32 एमएलए संपर्क में हैं।
ਬਸ ਯਾਰ ਹੋ ਗਿਆ। ਉਹ ਪ੍ਰਤਾਪ ਬਾਜਵਾ ਘਰ ਰੋਟੀ ਖਾਣ ਡਿਆ ਉਬਲੇ ਆਂਡਿਆਂ ਨਾਲ, ਤੁਸੀਂ ਖਾਓ ਜਾ ਕੇ। ਉਹ ਇਸੇ ਖੁਸ਼ੀ 'ਚ ਉਹਨੂੰ ਅੱਜ ਉਬਲੇ ਆਂਡੇ ਮਿਲੇ ਘਰੋਂ।
सर, क्या कहना चाहेंगे जो आरोप लग रहे हैं अभी कितने एमएलए Contact में है?
ਉਹ ਕੁਛ ਨਹੀਂ ਹੈ, ਕੁਛ ਨਹੀਂ ਯਾਰ, ਅਸੀਂ ਸਭ ਇੱਕ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ, ਭਗਵੰਤ ਮਾਨ ਜੀ ਦੇ ਨਾਲ ਆ। ਇਹੋ ਜਿਹੇ 20 ਬਾਜਵੇ ਆਏ, 20 ਗਏ, ਕੁਛ ਨਹੀਂ ਗਾ ਯਾਰ।
जिस तरह से कह रहे हैं अभी कितने लोग Contact में है, कोई जल्दी आ जाएंगे पार्टी में।
ਉਹ ਸਵੇਰੇ ਪੁੱਛ ਲਾਂਗੇ ਉਹਨੂੰ ਵੀ ਕਿਹੜੇ ਆ, ਲਿਆ ਦੱਸ ਬਈ।
बट आपने फाइनल क्या
ਉਹ ਕੋਈ ਬਾਤ ਨਹੀਂ, ਉਹ ਜ਼ੀਰੋ ਆਵਤ ਉਹਨਾਂ ਨੇ ਉਠਾਇਆ, ਉਹਦਾ ਜਵਾਬ ਸਰਕਾਰ ਦੇ ਦੂ।
ਮੰਤਰੀ ਦਾ ਵੀ ਦਾਅਵਾ ਕਰ ਰਿਹਾ ਕਿ ਮੰਤਰੀ ਵੀ ਜਾ ਰਹੇ।
ਉਹ ਸਰ ਕੋਈ ਸਵੇਰੇ ਪੁੱਛ ਲਾਂਗੇ ਕਿਹੜਾ ਮੰਤਰੀ, ਕਿਹੜਾ ਐਮਐਲਏ। ਬਸ ਜੀ ਬਸ, ਦਾਦਾ ਦੇ ਦਿੱਤਾ, ਬਹੁਤ ਦੇ
आज तक वाले ने
इंडिया टुडे की रिपोर्ट, एक इंडिया एक बाइट इंडिया टुडे की रिपोर्ट है।
ਦਿੱਤਾ। ਯਾਰ ਹੋ ਗਿਆ।